ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ। ਚਲੋ ਜੀ, ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀ ਜੀ। ਇੱਧਰ ਬਣਾਉਣ ਲੱਗੇ ਸੀ ਆਪਾਂ ਧੋਤੇ ਉੜਦਾਂ ਦੀ, ਸੌਰੀ, ਸਾਬਤ ਉੜਦ ਨਾ, ਉਹ ਰਾਜਮਾ ਪਾ ਕੇ ਮੈਂ ਧੋਤੇ ਆ। ਇਹਨਾਂ ਨੂੰ ਭਿਗੋ ਦਿੰਨੇ ਆ, ਇਹਨਾਂ ਨੂੰ ਭਿਗੋ ਕੇ ਰੱਖ ਦਿੰਨੇ ਆ ਇੱਕ ਦੋ ਘੰਟਾ ਪਹਿਲਾਂ। ਜਦੋਂ ਵੀ ਕੰਮ ਸਵੇਰ ਦਾ ਨਿਬੇੜਦੇ ਹੁੰਦੇ ਜਾਂ ਸ਼ਾਮ ਨੂੰ ਦੁਪਹਿਰੇ ਜਦੋਂ ਬਣਾਣੀ ਹੋਵੇ ਨਾ, ਤੁਸੀਂ ਇੱਕ ਦੋ ਘੰਟੇ ਪਹਿਲਾਂ ਤੁਸੀਂ ਧੋ ਕੇ ਰੱਖ ਦਿਆ ਕਰੋ, ਠੀਕ ਹੈ ਜੀ। ਜਿਵੇਂ ਜਿੰਨਾ ਆਪਾਂ ਮਤਲਬ ਇਹਨੂੰ ਆਪਾਂ ਲੇਟ ਤੱਕ ਰੱਖਦੇ ਆ ਨਾ, ਉਸ ਤੋਂ ਬਾਅਦ ਉਨੀ ਹੀ ਆਪਾਂ ਮਤਲਬ ਵਧੀਆ ਤਰੀਕੇ ਨਾਲ ਬਣਦੀ, ਜਿੰਨੇ ਜਲਦੀ ਰੱਖੀਏ, ਧੋ ਕੇ ਆਪਾਂ ਰੱਖ ਦਈਏ, ਠੀਕ ਹੈ ਜੀ। ਇੱਧਰ ਆਪਾਂ ਬਣਾਉਣ ਲੱਗੇ ਸੀ ਜੀ ਕਰੇਲੇ, ਕਰੇਲਿਆਂ ਦੀ ਰੈਸਿਪੀ ਬਣਾਵਾਂਗੇ। ਬਾਕੀ ਜਿਸ ਤਰ੍ਹਾਂ ਵੀ ਹੁੰਦਾ ਡੇਲੀ ਰੂਟੀਨ 'ਚ, ਤੁਸੀਂ ਕੱਲ ਵਾਲੀ ਵੀਡੀਓ ਤੇ, ਸੌਰੀ, ਅੱਜ ਵਾਲੀ ਵੀਡੀਓ ਤੇ ਮੈਨੂੰ ਬਹੁਤ ਸਾਰਾ ਪਿਆਰ ਦਿੱਤਾ, ਬਹੁਤ ਅੱਛਾ ਲੱਗਿਆ। ਮੈਂ ਕਹਿਣਾ ਨਹੀਂ ਸੀਗਾ ਉਹਨੂੰ ਜੋ ਵੀ ਸੀਗਾ, ਵੈਸੇ ਤਾਂ ਮੈਂ ਉਹਨੂੰ ਹਾਈਡ ਕਰ ਦਿੱਤਾ, ਬਲੌਕ ਹੀ ਮਾਰ ਦਿੱਤਾ। ਅੱਜ ਤੋਂ ਬਾਅਦ ਮੇਰੀ ਵੀਡੀਓ ਤੇ ਕਦੀ ਕਮੈਂਟ ਨਹੀਂ ਕਰੇਗਾ, ਠੀਕ ਹੈ ਜੀ, ਨਾ ਆਏਗਾ। ਪਹਿਲਾਂ ਵੀ ਇੱਕ ਵਾਰੀ ਆਇਆ ਹੋਇਆ ਹੈ ਮੇਰੀ ਵੀਡੀਓ ਤੇ ਜੋ ਵੀ ਸੀਗਾ ਕਿਰਨ ਸ਼ਰਮਾ ਦੇ ਨਾਮ ਤੇ ਮਤਲਬ। ਬਾਕੀ ਤੁਸੀਂ ਬਹੁਤ ਅੱਛਾ ਸਪੋਰਟ ਕੀਤਾ, ਮੈਨੂੰ ਬਹੁਤ ਅੱਛਾ ਪਿਆਰ ਦਿੱਤਾ, ਠੀਕ ਹੈ ਜੀ। ਬਹੁਤ ਵਧੀਆ ਲੱਗਿਆ, ਮਤਲਬ ਇੱਕ ਅਲੱਗ ਤੋਂ ਵਧੀਆ ਜਿਹਾ ਲੱਗਿਆ ਜਿਵੇਂ ਕਹਿ ਦਿੰਦੇ ਆ। ਬਹੁਤ ਸਾਰਾ thank you ਤੁਹਾਡਾ ਸਾਰਿਆਂ ਦਾ। ਚਲੋ ਮੈਨੂੰ ਇਸੇ ਬਹਾਨੇ ਜਿਹੜੀਆਂ ਜਿਹੜੀਆਂ ਭੈਣਾਂ ਕਦੀ ਨਹੀਂ ਕਮੈਂਟ ਕਰਦੀਆਂ ਸੀ, ਬਹਾਨੇ ਸਿਰ ਕਮੈਂਟ ਤਾਂ ਕੀਤੇ ਤੁਸੀਂ, ਹਨਾ। ਜਦ ਤੱਕ ਆਪਾਂ ਆਪਣੇ ਕਰੇਲੇ ਧੋ ਲੈਂਦੇ ਆ, ਕਰੇਲਿਆਂ ਨੂੰ ਆਪਾਂ ਨਮਕ ਵਗੈਰਾ ਲਾ ਕੇ ਰੱਖ ਲਾਂਗੇ। ਫਿਰ ਇੱਕ ਥੋੜੀ ਦੇਰ ਬਾਅਦ ਜੀ ਆਪਾਂ ਇਹਨਾਂ ਨੂੰ ਨਮਕ ਲਗਾ ਕੇ ਇੱਕ ਘੰਟਾ ਇਹਨਾਂ ਨੂੰ ਆਪਾਂ ਰੱਖ ਲਾਂਗੇ। ਫਿਰ ਬਾਕੀ ਹੋਰ ਕੰਮ ਕਰਕੇ ਫਿਰ ਆਪਾਂ ਦਾਲ ਬਣਾਵਾਂਗੇ ਜੀ। ਅੱਜ ਜਿਹੜੀ ਮੈਂ ਸਾਬਤ ਉੜਦਾਂ ਦੀ ਦਾਲ ਨਾ ਰਾਜਮਾ ਪਾ ਕੇ ਬਣਾਉਂਦੀ ਹੁੰਨੀ ਆ, ਕਿੱਦਾਂ ਬਣਾਉਂਦੀ ਹੁੰਨੀ ਆ ਉਹ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੀ। ਕਰੇਲਿਆਂ ਦੀ ਰੈਸਿਪੀ ਮੈਂ ਦੋ ਤਰ੍ਹਾਂ ਦੀ ਬਣਾਵਾਂਗੀ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੀ, ਠੀਕ ਹੈ ਜੀ। ਜਿਹੜੀਆਂ ਵੀ ਰੈਸਿਪੀ ਹੁੰਦੀਆਂ, ਮੈਂ ਤਾਂ ਰੈਸਿਪੀਆਂ ਸ਼ੇਅਰ ਕਰਦੀ ਹਾਂ। ਬਹੁਤ ਸਾਰੀਆਂ ਭੈਣਾਂ ਮੈਨੂੰ ਰੈਸਿਪੀ ਲਈ ਕਮੈਂਟ ਕਰਦੀਆਂ ਹੁੰਦੀਆਂ, ਸਾਨੂੰ ਨਵੀਆਂ ਨਵੀਆਂ ਆਪਣੀਆਂ ਦੱਸਿਆ ਕਰੋ ਜੋ ਰੈਸਿਪੀਆਂ ਹੁੰਦੀਆਂ ਨੇ, ਠੀਕ ਹੈ ਜੀ। ਇਦਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਇਆ ਕਰਿਓ। ਤੇ ਇੱਕ ਤੁਹਾਡੇ ਅੱਗੇ ਸਪੈਸ਼ਲ ਰਿਕੁਐਸਟ ਕਰੂੰਗੀ ਕਿ ਪਲੀਜ਼ ਡੇਲੀ ਮੈਨੂੰ ਕਮੈਂਟ ਜ਼ਰੂਰ ਕਰਿਆ ਕਰੋ, ਚਾਹੇ ਛੋਟਾ ਜਿਹਾ ਕਮੈਂਟ ਕਰ ਦਿਓ। ਇੱਕ ਲਾਈਕ ਬਹੁਤ ਘੱਟ ਹੁੰਦੇ ਆ ਮੇਰੀ ਵੀਡੀਓ ਤੇ, ਲਾਈਕ ਜ਼ਰੂਰ ਕਰਿਆ ਕਰੋ। ਬਹੁਤ ਅੱਛਾ ਲੱਗਦਾ ਜਦੋਂ ਤੁਸੀਂ ਮੇਰੀ ਵੀਡੀਓ ਤੇ ਲਾਈਕ ਕਰਦੇ ਹੋ ਨਾ, ਮਤਲਬ ਖੁਸ਼ੀ ਜੀ ਮਿਲਦੀ ਹੈ, ਹਨਾ ਮੈਨੂੰ ਇਸ ਟਾਈਮ ਤੁਹਾਡੇ, ਬਸ ਮੈਂ ਕੀ ਦੱਸਾਂ ਕਿ ਮੈਨੂੰ ਤੁਹਾਡੇ ਪਿਆਰ ਤੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਬਾਕੀ ਇਸੇ ਤਰ੍ਹਾਂ ਬਣੇ ਰਹੋ ਤੁਸੀਂ, ਤਦ ਤੱਕ ਆਪਾਂ ਆਪਣੇ ਕਰੇਲੇ ਛਿੱਲ ਲੈਂਦੇ ਆ ਜੀ। ਕਰੇਲਿਆਂ ਦਾ ਛਿਲਕਾ ਲਾ ਕੇ ਇਹਦਾ ਮੈਂ ਆਪਣਾ ਜਿਹੜੇ ਤਰੀਕੇ ਨਾਲ ਬਣਾਵਾਂਗੇ ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੀ, ਠੀਕ ਹੈ। ਮਿਲਦੀ ਹਾਂ ਜੀ ਤੁਹਾਨੂੰ ਥੋੜੀ ਦੇਰ ਬਾਅਦ। ਤੇ ਲਓ ਜੀ, ਇੱਧਰ ਆਪਾਂ ਹੁਣ ਆਪਣੀ ਦਾਲ ਦੇਖੋ ਜੀ ਭਿੱਜੀ ਪਈ ਹੈ, ਠੀਕ ਹੈ ਜੀ। ਆਪਾਂ ਹੁਣ ਦਾਲ ਧਰ ਦਿੰਨੇ ਆ ਤਾਂ ਕਿ ਜਦ ਤੱਕ ਆਪਾਂ ਫਿਰ ਧਰਦੇ ਆ ਜੀ ਆਪਣੇ ਕਰੇਲਿਆਂ ਦਾ ਸਿਸਟਮ ਕਰਦੇ ਆ, ਠੀਕ ਹੈ ਜੀ। ਇਹ ਦਾਲ ਧਰਨ ਦਾ ਤਰੀਕਾ ਮੈਂ ਤੁਹਾਨੂੰ ਦੱਸਦੀ ਆ, ਮੈਂ ਜਿਹੜੇ ਤਰੀਕੇ ਨਾਲ ਧਰਦੀ ਆ ਉਸੇ ਤਰ੍ਹਾਂ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰ ਦਵਾਂ। ਮੈਂ ਦਾਲ ਬਣਾਉਂਦੀ ਹਾਂ, ਤੁਸੀਂ ਕਿੱਦਾਂ ਕਿੱਦਾਂ ਬਣਾਉਂਦੇ ਹੋ ਬੜੀਆਂ ਭੈਣਾਂ ਮੈਨੂੰ ਕਹਿੰਦੀਆਂ ਅਸੀਂ ਵੀ ਇੱਦਾਂ ਬਣਾਉਂਦੇ, ਇੱਦਾਂ ਬਣਾਉਂਦੇ, ਬਹੁਤ ਵਧੀਆ ਲੱਗਦਾ ਹੈ ਨਾ। ਤੇ ਤੁਸੀਂ ਵੀ ਕਿੱਦਾਂ ਬਣਾਉਂਦੇ ਹੋ, ਮੈਨੂੰ ਇਹ ਜ਼ਰੂਰ ਸ਼ੇਅਰ ਕਰਿਓ, ਠੀਕ ਹੈ ਜੀ। ਆ ਦੇਖੋ, ਦਾਲ ਐਨ ਵਧੀਆ ਹੋ ਜਾਂਦੀ ਹੈ ਜਦੋਂ ਆਪਾਂ ਭਿੱਜੀ ਹੋਵੇ ਨਾ ਦਾਲ। ਤੇ ਉਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਕੀ ਪਾਣਾ ਜੀ? ਆ ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਇਹਦੇ ਵਿੱਚ ਪਾਣਾ ਜੀ ਥੋੜਾ ਜਿਹਾ ਨਮਕ, ਜਿੰਨਾ ਆਪਣਾ ਟੇਸਟ ਅਨੁਸਾਰ ਨਮਕ, ਥੋੜੀ ਜਿਹੀ ਹਲਦੀ, ਠੀਕ ਹੈ ਜੀ। ਇਹਦੇ ਵਿੱਚ ਹਲਦੀ ਬਹੁਤ ਘੱਟ ਪੈਂਦੀ ਹੈ, ਠੀਕ ਹੈ ਜੀ। ਇਹ ਚ ਪਾ ਦਿੰਦੀ ਹਾਂ ਥੋੜੀਆਂ ਜਿਹੀਆਂ ਲਾਲ ਮਿਰਚਾਂ ਔਰ ਹਲਕਾ ਜਿਹਾ ਪਾਵਾਂਗੇ ਜੀ ਸਭ ਤੋਂ ਪਹਿਲਾਂ ਆਪਾਂ ਤੇਲ ਇਹਦੇ ਵਿੱਚ, ਨਾਲ ਨਾ ਫਿਰ ਉਬਲਦੀ ਨਹੀਂ ਹੈਗੀ ਦਾਲ, ਠੀਕ ਹੈ। ਇਹਨੂੰ ਆਪਾਂ ਧਰ ਦਿੰਨੇ ਹਾਲੇ, ਇਹਨੂੰ ਧਰ ਦਿੰਨੇ ਹਾਲੇ, ਮੈਂ ਪਾਉਂਦੀ ਨਹੀਂ। ਤੇ ਇਹਦੇ ਵਿੱਚ ਹੁਣ ਆਪਾਂ ਪਤਾ ਕੀ ਪਾਣਾ? ਆ ਦੇਖੋ ਜੀ, ਅਦਰਕ ਲੈ ਲਿਆ, ਹਰੀਆਂ ਮਿਰਚਾਂ ਤੇ ਲਸਣ, ਇਹ ਮੈਂ ਪਹਿਲਾਂ ਪਾਨੀ ਹੁੰਨੀ ਆ ਇਹਦੇ ਵਿੱਚ ਕੁੱਟ ਕੇ। ਔਰ ਇੱਧਰ ਮੈਂ ਹੁਣ ਇਹਨੂੰ ਪਾਵਾਂਗੀ ਜੀ ਸਿੱਲ ਤੇ ਪੀਸ ਕੇ, ਠੀਕ ਹੈ। ਸਿੱਲ ਤੇ ਪੀਸੂੰਗੀ ਇਹਨੂੰ ਮੈਂ, ਮੈਂ ਕਿਹਾ ਸਿੱਲ ਤੇ ਪੀਸ ਕੇ ਪਾਵਾਂ, ਫਿਰ ਗ੍ਰਾਈਂਡਰ ਥੋੜਾ ਜਿਹਾ ਮੈਨੂੰ ਜਦੋਂ ਚੋਪਰ ਚਲਾਨੀ ਆ ਨਾ, ਉਹ ਚੱਲਦਾ ਨਹੀਂ ਹੈਗਾ ਥੋੜੀ ਜਿਹੀ ਚੀਜ਼ਾਂ 'ਚ। ਬਸ ਜੀ, ਇਦਾਂ ਹੀ ਕਰਕੇ ਆਪਾਂ ਇਹ ਪਾ ਲਾਂਗੇ। ਸਿੱਲ ਤੇ ਪੀਸਣਾ ਮੈਨੂੰ ਬਹੁਤ ਵਧੀਆ ਲੱਗਦਾ, ਤੇ ਸਿੱਲ ਦੇ ਉੱਤੇ ਨਾ ਜੇ ਆਪਾਂ ਚਟਣੀ ਬਣਾਉਂਦੇ ਆ, ਬਹੁਤ ਟੇਸਟੀ ਬਣਦੀ ਹੈ, ਤੁਹਾਨੂੰ ਪਤਾ ਬਹੁਤ ਸਵਾਦ ਬਣਦੀ ਹੈ। ਬਹੁਤ ਸਾਰੀਆਂ ਭੈਣਾਂ ਤਾਂ ਬਣਾਉਂਦੀਆਂ ਹੋਣੀਆਂ ਨੇ। ਇਹਦਾ ਪੇਸਟ ਜਿਹਾ ਬਣਾ ਕੇ ਪਾ ਲਾਂਗੇ। ਮੈਂ ਕੱਚਾ ਹੀ ਪਾਉਂਦੀ ਹੁੰਨੀ ਆ, ਬਾਅਦ ਚੋਂ ਜਿਹੜਾ ਤੜਕਾ ਲੱਗੇਗਾ ਉਹ ਅਲੱਗ ਤੋਂ, ਕਿਉਂਕਿ ਅੱਜ ਕੱਲ੍ਹ ਜਿਵੇਂ ਗਰਮੀ ਹੈ ਨਾ, ਤਾਂ ਬਹੁਤ ਘੱਟ ਇਹ ਚੀਜ਼ਾਂ, ਵੈਸੇ ਲਸਣ ਤੇ ਅਦਰਕ ਬਹੁਤ ਹੀ ਘੱਟ ਪਾਉਣਾ ਚਾਹੀਦਾ। ਤੇ ਲਓ ਜੀ, ਇੱਧਰ ਆਪਾਂ ਹੁਣ ਆਪਣਾ ਪੀਸ ਲਿਆ ਮਸਾਲਾ ਜਿਹਾ, ਇਹ ਨਾ ਪੇਸਟ ਜਿਹਾ ਬਣਿਆ ਹੋਵੇ ਨਾ ਵਧੀਆ, ਉਹ ਹੋ ਜਾਂਦਾ ਫਿਰ। ਹੁਣ ਇਹ ਆਪਣਾ ਟੈਨਸ਼ਨ ਨਹੀਂ ਰਹਿੰਦੀ, ਇਹਦੇ ਵਿੱਚ ਹੀ ਪਾ ਦੇਣਾ ਆਪਾਂ, ਠੀਕ ਹੈ। ਤੁਸੀਂ ਵੀ ਇਹ ਤਰੀਕੇ ਨਾਲ ਬਣਾਇਆ ਕਰੋ, ਜਿਵੇਂ ਬਾਅਦ ਚੋਂ ਪਾਉਂਦੇ ਆ ਨਾ ਲਸਣ, ਫਿਰ ਨਹੀਂ ਵਧੀਆ ਲੱਗਦਾ। ਇਹ ਵਾਲਾ ਹੁਣ ਵਿੱਚ ਹੀ ਪੱਕ ਜੂ, ਠੀਕ ਹੈ ਜੀ। ਹੁਣ ਇਹਦੀਆਂ ਵੱਜ ਜਾਣਗੀਆਂ ਸੀਟੀਆਂ, ਜਦ ਤੱਕ ਆਪਾਂ ਧਰ ਲਈ ਇੱਧਰ ਤੇਲ। ਜਦ ਤੱਕ ਮੈਂ ਤੇਲ ਧਰ ਦਿੰਦੀ ਹਾਂ ਜੀ ਕਰੇਲਿਆਂ ਦਾ, ਠੀਕ ਹੈ, ਤਦ ਤੱਕ ਤੁਸੀਂ ਬਣੇ ਰਹੋ। ਤੇ ਲੋ ਜੀ, ਇੱਧਰ ਆਪਾਂ ਕਰੇਲਿਆਂ ਨੂੰ ਨਮਕ ਲਾ ਕੇ ਰੱਖ ਲਿਆ ਸੀ, ਕੱਟ ਲਿਆ ਸੀ, ਤੇ ਆਪਾਂ ਬਣਾਵਾਂਗੇ ਜੀ ਨਮਕੀਨ ਵਾਲੇ ਕਰੇਲੇ। ਜੇਕਰ ਤੁਸੀਂ ਨਹੀਂ ਬਣਾਏ ਤੇ ਜ਼ਰੂਰ ਟਰਾਈ ਕਰਿਓ, ਠੀਕ ਹੈ ਜੀ। ਮੈਂ ਰੈਸਿਪੀ ਬਣਾਉਣ ਲੱਗੀ ਸੀ, ਮੈਂ ਕਿਹਾ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ। ਦੇਖੋ ਜੀ, ਜਿਹੜੀ ਭੁਜੀਆ ਹੁੰਦੀ ਹੈ ਨਾ ਨਮਕੀਨ, ਉਹ ਲੈ ਲਈਏ ਮੈਂ, ਤੇ ਕਰੇਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਕੱਟ ਕੇ ਚੀਰਾ ਵਗੈਰਾ ਲਾ ਲਿਆ, ਬਹੁਤ ਅੱਛੀ ਤਰ੍ਹਾਂ ਇਹਨਾਂ ਨੂੰ ਸਾਫ਼ ਸੁਥਰੇ ਕਰ ਲਿਆ ਸੀ, ਠੀਕ ਹੈ ਜੀ। ਤੇ ਛਿਲਕਾ ਵਗੈਰਾ ਲਾਹ ਲਿਆ, ਤੇ ਛਿਲਕਾ ਵੀ ਦੇਖੋ ਮੈਂ ਇੱਦਾਂ ਹੀ ਰੱਖਿਆ ਹੋਇਆ। ਤੇ ਇਸ ਤਰੀਕੇ ਨਾਲ ਹੀ ਤੁਸੀਂ, ਠੀਕ ਹੈ ਜੀ, ਆਪਾਂ ਨਮਕ ਲਗਾ ਕੇ ਰੱਖ ਲੈਣਾ, ਨਮਕ ਲਗਾ ਕੇ। ਬਾਕੀ ਹੁਣ ਇਹ ਭੁਜੀਆ ਲੈ ਲਿਆ, ਭੁਜੀਆ ਦੇ ਵਾਲੇ ਬਣਾਉਂਗੀ ਮੈਂ ਉਸੇ ਤਰ੍ਹਾਂ ਤੁਹਾਡੇ ਨਾਲ। ਇੱਧਰ ਧਰ ਲਿਆ ਜੀ ਆਪਾਂ ਤੇਲ, ਠੀਕ ਹੈ ਜੀ। ਇਹਨਾਂ ਨੂੰ ਪਹਿਲਾਂ ਮੈਂ ਤੇਲ ਨਮਕ ਲਗਾ ਲਿਆ ਸੀਗਾ, ਤੇ ਸਾਡੀ ਦਾਲ ਬਣ ਚੁੱਕੀ ਏ। ਬਾਕੀ ਲਾਵਾਂਗੇ ਉੱਧਰ ਦਾਲ ਨੂੰ ਵੀ ਤੜਕਾ, ਠੀਕ ਹੈ ਜੀ। ਤੇ ਇੱਧਰ ਆਪਾਂ ਆਪਣੇ ਕਰੇਲੇ ਜਿਹੜੇ ਨੇ ਇਹ ਬਣਾਵਾਂਗੇ। ਕਿਸ ਤਰ੍ਹਾਂ ਬਣਾਉਂਦੀ ਹੁੰਨੀ ਆ, ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੂੰਗੀ, ਕਿਉਂਕਿ ਤੁਸੀਂ ਬਹੁਤ ਸਾਰਾ ਪਿਆਰ ਦਿੰਦੇ ਹੋ। ਇਸੇ ਤਰ੍ਹਾਂ ਫਿਰ ਮੇਰਾ ਮਨ ਕਰਦਾ ਜਿਹੜੀ ਵੀ ਨਵੀਂ ਰੈਸਿਪੀ ਬਣਾਵਾਂ, ਤੁਹਾਡੇ ਨਾਲ ਸ਼ੇਅਰ ਕਰਦੀ ਜਾਵਾਂ, ਠੀਕ ਹੈ ਜੀ। ਲਓ ਜੀ, ਇੱਧਰ ਹੋ ਗਿਆ ਸਾਡਾ ਤੇਲ ਗਰਮ, ਠੀਕ ਹੈ ਜੀ। ਹੁਣ ਆਪਾਂ ਆਪਣੇ ਕਰੇਲੇ ਆ ਨਾ ਜਿਹੜੇ, ਇਹਨਾਂ ਨੂੰ ਫਰਾਈ ਕਰ ਲੈਂਦੇ ਆ। ਪਹਿਲਾਂ ਸਾਬਤ ਹੀ ਕਰੇਲੇ ਆਪਾਂ ਫਰਾਈ ਕਰ ਲਾਂਗੇ, ਠੀਕ ਹੈ ਜੀ, ਸਾਰੇ। ਤੇ ਲਓ ਜੀ, ਇੱਧਰ ਆਪਾਂ ਆਪਣੇ ਕਰੇਲੇ ਫਰਾਈ ਕਰ ਲੈਂਦੇ ਹਾਂ, ਠੀਕ ਹੈ ਜੀ। ਉੱਧਰ ਧਰ ਲਿਆ ਆਪਾਂ ਤੇਲ ਦਾ, ਮੈਂ ਕਿਹਾ ਨਾਲ ਹੀ ਨਾ ਦਾਲ ਨੂੰ ਵੀ ਤੜਕਾ ਲਾ ਦਿੰਦੀ ਹਾਂ, ਫਿਰ ਮੈਂ ਬਣਾਉਂਗੀ ਕਰੇਲੇ। ਚੰਗੀ ਤਰ੍ਹਾਂ ਨਾ ਫਰਾਈ ਹੋ ਜਾਣ। ਕਈ ਫਰਾਈ ਨਹੀਂ ਨਾ ਖਾਂਦੇ, ਤੇ ਇਸ ਕਰਕੇ ਮੈਂ ਉਹ ਵਾਲੇ ਕਰੇਲੇ ਜਿਹੜੇ ਦੂਜੇ ਬਣਾਏ ਸੀ ਨਾ, ਤਾਂ ਬਣਾਏ ਸੀ ਜੀ ਮੈਂ ਦੂਜੇ ਵਾਲੇ ਕਰੇਲੇ, ਠੀਕ ਹੈ ਜੀ। ਉਹ ਵਧੀਆ ਬਣਦੇ ਆ ਬੋਇਲਡ ਕੀਤੇ ਹੋਏ, ਬਹੁਤ ਨੁਕਸਾਨ ਵੀ ਨਹੀਂ ਦਿੰਦੇ। ਤੇ ਜਿਹੜੇ ਕਈ ਵਾਰੀ ਸਭ ਨੂੰ ਮਨਾ ਹੁੰਦਾ ਨਾ, ਉਹਨਾਂ ਲਈ ਬਣਾਏ ਸੀ ਉਹ ਵਾਲੇ ਕਰੇਲੇ। ਤੁਸੀਂ ਉਹ ਕਰੇਲੇ ਵੀ ਜ਼ਰੂਰ ਟਰਾਈ ਕਰਿਓ, ਬਹੁਤ ਵਧੀਆ। ਤੇ ਇੱਧਰ ਆਪਾਂ ਲਾ ਦਈਏ ਜੀ ਦਾਲ ਨੂੰ ਤੜਕਾ, ਠੀਕ ਹੈ ਜੀ। ਪਹਿਲਾਂ ਹਿੰਗ ਪਾਤੀ ਮੈਂ, ਮਿਰਚਾਂ ਸਾੜ ਕੇ ਪਾਉਂਗੀ। ਇੱਧਰ ਪਾ ਦਈਏ ਆਪਾਂ ਹੁਣ, ਕਿਉਂਕਿ ਮੈਂ ਲਸਣ ਤੇ ਅਦਰਕ ਜਿਹੜਾ ਨਾ ਪਹਿਲਾਂ ਪਾਤਾ ਸੀਗਾ, ਠੀਕ ਹੈ ਜੀ। ਹੁਣ ਆਪਾਂ ਇਹਦਾ ਵਧੀਆ ਤਰੀਕੇ ਨਾਲ ਲਾ ਦਿੰਦੇ ਹਾਂ। ਆਪਾਂ ਨਮਕੀਨ ਲਈਏ ਨਾ, ਇਹਨੂੰ ਆਪਾਂ ਪਤਾ ਕੀ ਕਰਨਾ, ਗ੍ਰਾਈਂਡ ਕਰ ਲੈਣਾ। ਇਹਨੂੰ ਆਪਾਂ ਜਿੰਨਾ ਤੁਸੀਂ ਵਿੱਚ ਪਾਣਾ ਨਾ, ਮਤਲਬ ਭਰਨਾ, ਓਨਾ ਤੁਸੀਂ ਗ੍ਰਾਈਂਡ ਕਰ ਲੈਣਾ। ਬਾਕੀ ਜਿਹੜਾ ਮਸਾਲਾ ਉਹ ਵੀ ਆਪਾਂ ਲਿਆਵਾਂਗੇ।
ਤੇ ਲਓ ਜੀ, ਜਿੱਦਾਂ ਕਿ ਆਪਾਂ ਬੇਸਣ ਭੁੰਨ ਕੇ ਪਾਉਂਦੇ ਆ ਨਾ, ਆਪਾਂ ਨੂੰ ਬੇਸਣ ਦੀ ਜ਼ਰੂਰਤ ਨਹੀਂ ਪੈਣੀ। ਇਹ ਬਰੀਕ ਭੁਜੀਆ ਭੁੱਜਿਆ ਹੁੰਦਾ ਨਾ, ਤੇ ਇਹਨੂੰ ਆਪਾਂ ਬਿਲਕੁਲ ਗ੍ਰਾਈਂਡ ਕਰਕੇ ਬਿਲਕੁਲ ਬਰੀਕ ਕਰ ਲੈਣਾ।
ਸ਼ੋਭਾ ਦੀ ਗਏ ਹੋਏ ਨੇ, ਨਵਜੋਤ ਵੀ ਨਾਲ ਹੀ। ਤੇ ਲਓ ਜੀ, ਇੱਧਰ ਸਾਡੇ ਕਰੇਲੇ ਬੋਇਲ ਹੋ ਚੁੱਕੇ ਨੇ, ਚੰਗੀ ਤਰ੍ਹਾਂ ਫਰਾਈ ਹੋ ਚੁੱਕੇ ਨੇ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਵਧੀਆ ਤਰੀਕੇ ਨਾਲ ਕੱਢ ਕੇ ਰੱਖ ਲਾਂਗੇ, ਤਾਂ ਕਿ ਜਿਹੜਾ ਇਹਨਾਂ ਦੇ ਵਿੱਚ ਤੇਲ ਕਈ ਵਾਰੀ ਰਚ ਜਾਂਦਾ ਨਾ, ਉਹ ਨਿਕਲ ਜਾਵੇ। ਇਹਨਾਂ ਨੂੰ ਪਹਿਲਾਂ ਤੁਸੀਂ ਕੱਢ ਲੈਣਾ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਹਦੇ ਚੋਂ ਕੱਢ ਲੈਣਾ ਜੀ ਸਾਰਾ ਐਕਸਟਰਾ ਤੇਲ, ਜਿਹੜਾ ਫਾਲਤੂ ਹੈ ਤੇਲ, ਉਹ ਆਪਾਂ ਆਪਣੀ ਭਾਂਡੇ 'ਚ ਕੱਢ ਲਾਂਗੇ, ਜਿਹੜਾ ਯੂਜ਼ ਨਹੀਂ ਕਰਨਾ ਹੈਗਾ।
ਤੇ ਕਰੇਲਿਆਂ ਦੇ ਵਿੱਚ ਮੈਂ ਜੋ ਪਾਵਾਂਗੀ ਨਾ, ਬਿਲਕੁਲ ਅਲੱਗ ਰੈਸਿਪੀ ਹੈ, ਠੀਕ ਹੈ। ਜ਼ਰੂਰ ਟਰਾਈ ਕਰਿਓ, ਦੇਖਦੇ ਹੀ ਬਣਾ ਲਿਓ।
ਤੇ ਲਓ ਜੀ, ਬਿਲਕੁਲ ਥੋੜਾ ਜਿਹਾ ਤੇਲ ਰੱਖਣਾ। ਤੇਲ ਆਪਾਂ ਤਾਂ ਰੱਖਿਆ, ਜਿਹੜੇ ਸਾਡੇ ਛਿਲਕੇ ਆ ਨਾ, ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਫਰਾਈ ਕਰਨਾ, ਠੀਕ ਹੈ ਜੀ। ਇਹਨਾਂ ਨੂੰ ਵੀ ਥੋੜੇ ਫਰਾਈ ਕਰ ਲਾਂਗੇ ਨਾ, ਫਿਰ ਕੱਚਾ ਜਿਹਾ ਨਹੀਂ ਰਹੇਗਾ। ਇਹ ਵੀ ਸਾਡੇ ਮਸਾਲੇ ਦੇ ਵਿੱਚ ਯੂਜ਼ ਆ ਜਾਣਗੇ, ਠੀਕ ਹੈ ਜੀ। ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਤੇ ਆਹ ਲਿਆ ਮੈਂ ਮਸਾਲਾ, ਮੈਂ ਮਸਾਲਾ ਪਹਿਲਾਂ ਕੱਢਿਆ ਹੈ ਸਬਜ਼ੀ ਦਾ, ਠੀਕ ਹੈ ਜੀ। ਚਾਹੇ ਤੁਸੀਂ ਚਾਹੋ ਨਾ ਨਾਲ ਦੀ ਨਾਲ ਵੀ ਭੁੰਨ ਸਕਦੇ ਹੋ, ਕਿਉਂਕਿ ਮੈਨੂੰ ਜਲਦੀ ਸੀ। ਮੇਰੀ ਆਦਤ ਹੁੰਦੀ ਹੈ, ਮੈਂ ਜਦੋਂ ਵੀ ਕਦੀ ਕੋਈ ਸਬਜ਼ੀ ਜਾਂ ਕੁਝ ਬਣਾਉਂਦੀ ਹੁੰਦੀ ਆ ਨਾ, ਤੇ ਮੈਂ ਮਸਾਲਾ ਕੱਢ ਕੇ ਰੱਖ ਲੈਂਦੀ ਹੁੰਦੀ ਆ, ਜ਼ਿਆਦਾ ਜ਼ਿਆਦਾ ਹੀ ਭੁੰਨ ਲੈਂਦੀ ਹੁੰਦੀ ਆ, ਕਿਉਂਕਿ ਐਮਰਜੈਂਸੀ ਕਈ ਵਾਰੀ ਸਾਨੂੰ ਜਲਦੀ ਹੋਵੇ ਨਾ, ਦਾਲ ਦੇ ਵਿੱਚ ਵੀ ਪਾ ਕੇ ਬਣ ਜਾਂਦੀ, ਫਟਾਫਟ ਦਾਲ ਬਣ ਜਾਂਦੀ ਹੈ। ਜੇਕਰ ਦਾਲ ਨਹੀਂ ਬਣਾਉਣੀ, ਜਿਵੇਂ ਸਬਜ਼ੀ ਹੁਣ ਮੇਰੇ ਕਰੇਲਿਆਂ ਦਾ ਮਨ ਕਰ ਗਿਆ, ਦਾਲ ਬਣਾਈ ਸੀ, ਦਾਲ ਦੇ ਨਾਲ ਕਰੇਲੇ ਸਾਡੇ ਜ਼ਰੂਰ ਬਣਦੇ ਨੇ, ਠੀਕ ਹੈ ਜੀ। ਸਾਡੇ ਤਾਂ ਡੇਲੀ ਕਰੇਲੇ ਬਣਦੇ ਨੇ ਜੀ,
ਕਿਉਂਕਿ ਹੁਣ ਗਰਮੀਆਂ ਤੇ ਵਧੀਆ ਲੱਗਦੇ ਆ, ਨਾਲੇ ਫਿਰ ਸਾਡੇ ਘਰ ਦੇ ਬਹੁਤ ਖੁਸ਼ ਹੋ ਕੇ ਖਾਂਦੇ ਆ। ਠੀਕ ਹੈ ਜੀ, ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਹੁਣ ਭੁੰਨ ਲੈਣਾ। ਇਦਾਂ ਹੀ ਫਿਰ ਆਪਣਾ ਆਹ ਵਾਲਾ ਜਿਹੜਾ ਮਸਾਲਾ ਇਹ ਵੀ ਆਪਾਂ ਪੀਸਿਆ ਨਾ, ਇਹ ਵੀ ਤੁਹਾਨੂੰ ਮੈਂ ਦੱਸੂੰਗੀ ਆਪਾਂ ਕਿੱਦਾਂ ਭਰਨਾ। ਤੁਸੀਂ ਬਣਾ ਕੇ ਦੇਖਿਓ ਨਮਕੀਨ ਵਾਲੇ ਕਰੇਲੇ ਵੀ ਕਦੇ, ਇਹ ਟਰਾਈ ਜ਼ਰੂਰ ਕਰਿਓ ਮੇਰੇ ਕਹਿਣੇ ਤੇ, ਫਿਰ ਦੇਖਿਓ, ਫਿਰ ਦੱਸਿਓ ਮੈਨੂੰ ਕਮੈਂਟਾਂ ਦੇ ਵਿੱਚ। ਚੰਗੀ ਤਰ੍ਹਾਂ ਭੁੱਜ ਗਏ ਨੇ। ਹੁਣ ਥੋੜਾ ਜਿਹਾ ਪਾਵਾਂਗੇ ਆਪਾਂ ਨਮਕ, ਥੋੜਾ ਹੀ ਪਾਣਾ ਕਿਉਂਕਿ ਮਸਾਲੇ ਦੇ ਵਿੱਚ ਮੇਰੇ ਨਮਕ ਹੋਏਗਾ। ਕਰੇਲਿਆਂ ਨੂੰ ਵੀ ਲਾਇਆ ਥੋੜਾ ਜਿਹਾ ਧਨੀਆ ਪੀਸਿਆ ਹੋਇਆ ਹਲਕਾ ਜਿਹਾ, ਠੀਕ ਹੈ ਜੀ। ਹਲਕੀ ਜਿਹੀ ਆਪਾਂ ਇਹਦੇ 'ਚ ਨਾ ਹਿੰਗ ਜ਼ਰੂਰ ਪਾਇਆ ਕਰੋ, ਕਿਉਂਕਿ ਹਿੰਗ ਬਹੁਤ ਵਧੀਆ ਚੀਜ਼ ਹੈ, ਠੀਕ ਹੈ। ਇਹਨੂੰ ਥੋੜਾ ਜਿਹਾ ਸਾਈਡ ਤੇ ਕਰਕੇ ਨਾ, ਜਿਵੇਂ ਹਲਕਾ ਜਿਹਾ ਤੁਹਾਨੂੰ ਲੱਗੇ ਤੇਲ ਹੈਗਾ, ਤੇ ਹਿੰਗ ਨੂੰ ਤੁਸੀਂ ਇਹਨੂੰ ਅਲੱਗ ਤੋਂ ਭੁੰਨ ਲੈਣਾ। ਦੇਖਿਓ, ਇੱਕ ਤਾਂ ਇਹਦੀ ਖੁਸ਼ਬੂ ਬਹੁਤ ਵਧੀਆ ਆਉਂਦੀ ਹੈ ਤੇ ਹਿੰਗ ਬਹੁਤ ਵਧੀਆ, ਜਿਵੇਂ ਆਪਣੇ ਨਾ ਕਈ ਵਾਰੀ ਗੈਸ ਬਣਦੀ ਹੈ ਨਾ, ਫਿਰ ਉਹ ਗੈਸ ਨਹੀਂ ਬਣਨ ਦਿੰਦੀ ਹੈਗੀ, ਹਿੰਗ ਦਾ ਇਹ ਫਾਇਦਾ ਹੁੰਦਾ, ਠੀਕ ਹੈ ਜੀ। ਹੁਣ ਆਹ ਵਾਲਾ ਮਸਾਲਾ ਵੀ ਆਪਾਂ ਇਹਦੇ ਵਿੱਚ ਹੀ ਪਾ ਲਾਂਗੇ, ਇਹਨੂੰ ਵੀ ਆਪਾਂ ਵਿੱਚ ਹੀ ਭੁੰਨ ਲੈਣਾ, ਠੀਕ ਹੈ ਜੀ। ਇਸ ਮੇਰਾ ਮਸਾਲਾ ਭੁੱਜਾ ਹੀ ਪਿਆ ਸੀ, ਬਸ ਮੈਂ ਮਿਕਸ ਕਰਨਾ ਇਹਦੇ ਵਿੱਚ। ਲਓ ਜੀ, ਤੇ ਲਓ ਜੀ, ਇੱਧਰ ਸਾਡਾ ਦਾਲ ਨੂੰ ਵੀ ਤੜਕਾ ਲੱਗ ਗਿਆ ਹੈਗਾ। ਹੁਣ ਪਿਆਜ਼ ਟਮਾਟਰ ਪਾ ਲਈਏ ਤੇ ਗਾਇਜ਼ ਆਹ ਵਾਲੇ ਹੈ ਕਰੇਲੇ, ਠੀਕ ਹੈ ਜੀ। ਇਹਦੇ ਵਿੱਚ ਹੁਣ ਆਪਾਂ ਪਾ ਲੈਣੀ ਹੈ ਜੀ ਆਹ ਵਾਲੀ ਜਿਹੜੀ ਆਪਾਂ ਨਮਕੀਨ ਪੀਸੀ ਸੀ ਨਾ, ਇਹ ਵਾਲੀ ਵੀ ਆਪਾਂ ਪਾਣੀ ਹੈ, ਠੀਕ ਹੈ ਜੀ। ਇਹਦੇ ਵਿੱਚ ਹੀ ਪਾ ਲੈਣੀ ਤੇ ਇਹਦੇ ਵਿੱਚ ਹੀ ਆਪਾਂ ਮਿਕਸ ਕਰ ਲੈਣਾ ਜੀ ਆਪਣਾ ਮਸਾਲਾ। ਇਹ ਸਾਰਾ ਮਸਾਲਾ ਇਹਦੇ ਵਿੱਚ ਹੀ ਮਿਕਸ ਕਰ ਦੇਣਾ ਤੁਸੀਂ, ਠੀਕ ਹੈ ਜੀ। ਆਹ ਦੇਖੋ ਜੀ, ਹੁਣ ਇਦਾਂ ਹੀ ਕਰੇਲਾ ਚੱਕ ਕੇ ਇਹ ਮਸਾਲਾ ਆਪਾਂ ਇਦਾਂ ਮਿਕਸ ਕਰਕੇ ਇਹਦੇ ਵਿੱਚ ਭਰਦੇ ਜਾਣਾ। ਆਹ ਦੇਖੋ ਜੀ, ਇਹ ਵਾਲੇ ਕਰੇਲੇ ਵੀ ਤੁਸੀਂ ਬਣਾ ਸਕਦੇ ਹੋ, ਬਹੁਤ ਵਧੀਆ ਤੇ ਟੇਸਟੀ ਬਣਨਗੇ, ਠੀਕ ਹੈ ਜੀ। ਲਓ ਜੀ, ਇੱਦਾਂ ਹੀ ਰੱਖਦੇ ਜਾਣਾ। ਲਓ ਜੀ, ਇਹ ਵਾਲੇ ਕਰੇਲੇ ਕੌਣ ਕੌਣ ਖਾਂਦਾ ਔਰ ਖਾਂਦੇ ਵੀ ਹੋ ਨਾ ਤੇ ਮੈਨੂੰ ਜ਼ਰੂਰ ਦੱਸਿਓ, ਜੇਕਰ ਨਹੀਂ ਤੇ ਇਹ ਟਰਾਈ ਜ਼ਰੂਰ ਕਰਿਓ, ਠੀਕ ਹੈ ਜੀ। ਤੇ ਲਓ ਜੀ, ਆਹ ਦੇਖੋ ਜੀ, ਹੁਣ ਸਾਡੇ ਸਾਰੇ ਕਰੇਲੇ ਆਪਾਂ ਇਸੇ ਤਰ੍ਹਾਂ ਹੀ ਭਰ ਲਏ, ਠੀਕ ਹੈ, ਮਿਕਸ ਕਰਕੇ। ਆਹ ਦੇਖੋ, ਸਾਰੀ ਨਮਕੀਨ ਮਿਕਸ ਕਰ ਲਈ ਵਿੱਚ। ਇਹ ਵਾਲੇ ਕਰੇਲੇ ਤੁਸੀਂ ਜ਼ਰੂਰ ਬਣਾਇਓ, ਠੀਕ ਹੈ। ਹਰ ਤਰ੍ਹਾਂ ਦੇ ਕਰੇਲੇ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਰਹਿੰਦੀ ਹਾਂ। ਆਹ ਦੇਖ ਸਕਦੇ ਹੋ ਤੁਸੀਂ। ਬਾਕੀ ਮੇਰਾ ਮਸਾਲਾ ਬਚ ਗਿਆ, ਮੇਰਾ ਫਿਰ ਵੀ ਕੰਮ ਆ ਜਾਏਗਾ। ਤੇ ਆ ਦੇਖੋ, ਆਹ ਤਰੀਕੇ ਦੇ ਬਣੇ ਹੋਏ ਕਰੇਲੇ ਬਹੁਤ ਟੇਸਟੀ ਤੇ ਬਹੁਤ ਵਧੀਆ ਬਣਦੇ ਆ। ਤੁਸੀਂ ਪਰੌਂਠੀ ਨਾਲ, ਫੁਲਕੇ ਨਾਲ, ਜਿਸ ਤਰ੍ਹਾਂ ਮਰਜ਼ੀ ਖਾ ਸਕਦੇ ਹੋ, ਤੰਦੂਰੀ ਰੋਟੀ ਨਾਲ ਖਾ ਸਕਦੇ ਹੋ, ਠੀਕ ਹੈ ਜੀ।
ਅੰਦਰ ਹੈ। ਤੇ ਲਓ ਜੀ, ਇੱਧਰ ਸਾਡੇ ਕਰੇਲੇ ਵੀ ਤਿਆਰ ਹੋ ਗਏ, ਠੀਕ ਹੈ ਜੀ। ਆਪਣੀ ਦਾਲ ਨੂੰ ਲੱਗ ਗਿਆ ਜੀ ਤੜਕਾ। ਹੁਣ ਸਾਡੀ ਦਾਲ ਵੀ ਬਣ ਕੇ ਤਿਆਰ ਹੋ ਗਈ। ਦੇਖੋ ਜੀ, ਹੁਣ ਆਪਾਂ ਆਪਣੀ ਦਾਲ ਵੀ ਪਾ ਦਾਂਗੇ ਇਹਦੇ ਵਿੱਚ। ਸਾਡੀ ਦਾਲ ਰਹਿ ਗਈ ਜੀ ਹਲੇ ਗਾੜੀ ਗਾੜੀ। ਬਾਕੀ ਜਦੋਂ ਵੀ ਦਾਲ ਬਣਦੀ ਹੈ, ਮੈਂ ਕਰੇਲੇ ਜ਼ਰੂਰ ਬਣਾਉਂਦੀ ਆ। ਅਕਸਰ ਕਰੇਲੇ ਸਾਡੇ ਬਣਦੇ ਹੀ ਰਹਿੰਦੇ ਆ, ਕਿਉਂਕਿ ਵਧੀਆ ਲੱਗਦੇ ਆ ਜਿੰਨੇ ਦਾ ਵਧੀਆ ਤਰੀਕੇ ਨਾਲ ਬਣਾਓ ਹਨਾ, ਤੇ ਟੇਸਟੀ ਵੀ ਬਣਦੇ ਆ। ਤੁਸੀਂ ਵੀ ਇਹ ਤਰੀਕੇ ਨਾਲ ਜ਼ਰੂਰ ਬਣਾਇਓ ਨਮਕੀਨ ਵਾਲੇ ਕਰੇਲੇ, ਠੀਕ ਹੈ। ਬਾਕੀ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਕਿ ਤੁਸੀਂ ਕਿੱਦਾਂ ਕਿੱਦਾਂ ਦੇ ਅਲੱਗ-ਅਲੱਗ ਕਰੇਲੇ ਬਣਾਉਂਦੇ, ਇਹ ਵਾਲੀ ਰੈਸਿਪੀ ਮੇਰੀ ਕਿੱਦਾਂ ਦੀ ਲੱਗੀ। ਵਧੀਆ ਵਧੀਆ ਜੇ ਪਿਆਰੇ ਪਿਆਰੇ ਕਮੈਂਟ ਕਰਿਆ ਕਰੋ, ਬਹੁਤ ਅੱਛਾ ਲੱਗੇਗਾ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਠੀਕ ਹੈ ਜੀ। ਮੈਨੂੰ ਤੁਹਾਡੇ ਪਿਆਰ ਸਪੋਰਟ ਦੀ ਹਾਲੇ ਬਹੁਤ ਜ਼ਰੂਰਤ ਹੈ, ਠੀਕ ਹੈ ਜੀ। ਇੱਧਰ ਸਾਡੀ ਦਾਲ ਨੂੰ ਤੜਕਾ ਲੱਗ ਗਿਆ, ਰਿੱਝਦਾ ਰਹਿ ਗਿਆ। ਤੇ ਗਰਮੀ ਇੰਨੀ ਹੋ ਚੁੱਕੀ ਹੈ ਨਾ, ਬਹੁਤ ਜ਼ਿਆਦਾ, ਪਸੀਨੇ ਦੇਖ ਲਓ ਕਿੱਦਾਂ ਆ ਰਹੇ ਨੇ। ਰਸੋਈ 'ਚ ਵੜ ਕੇ ਬਸ ਇਦਾਂ ਹੁੰਦਾ ਕਿ ਇੱਕ ਵਾਰ ਫਟਾਫਟ ਆਪਣੇ ਕੰਮ ਨਿਬੇੜ ਲਈਏ, ਆਪਣੇ ਕੰਮ ਨਿਬੜ ਜਾਣਗੇ। ਮਿਲਦੇ ਹਾਂ ਕੱਲ ਤੁਹਾਨੂੰ ਨਵੇਂ ਵਲੌਗ ਵਿੱਚ। ਇਹ ਵਾਲੇ ਕਰੇਲਿਆਂ ਬਾਰੇ ਜ਼ਰੂਰ ਮੈਨੂੰ ਵਧੀਆ ਵਧੀਆ ਜਿਹੇ ਕਮੈਂਟ ਕਰਿਓ, ਠੀਕ ਹੈ ਜੀ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਾਏ ਬਾਏ। ਤੇ ਲਓ ਜੀ, ਇੱਧਰ ਸਾਡੀ ਦਾਲ ਵੀ ਬਣ ਕੇ ਹੋ ਗਈ ਤਿਆਰ।